ਸਭ ਤੋਂ ਪਹਿਲਾਂ ਜੈ ਮਾਤਾ ਦੀ ਜੈ ਭਗਵਾਨ ਪਰਸ਼uram ਜੀ ਜਿਹੜਾ ਅੱਜ ਦਾ ਦਿਨ ਹੈ ਅੱਜ ਦਾ ਦਿਨ ਆਪਣੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਵੱਡਾ ਦਿਨ ਹੈ ਇੱਕ ਤਾਂ ਆਪਣੇ ਮਾਤਾ ਜੀ ਦੇ ਨਰਾਤੇ ਨੇ ਤੇ ਇੱਕ ਹਿੰਦੂ ਨਵੰਬਰਸ਼ਾ 2082 ਵਾ ਹਿੰਦੂ ਨਵੰਬਰਸ਼ਾ ਤੇ ਹਰੇਕ ਸਾਲ ਦੀ ਤਰ੍ਹਾਂ ਸਾਡੇ ਪ੍ਰਧਾਨ ਧਰਮਪਾਲ ਜੋਸ਼ੀ ਜੀ ਜੋ ਕਿ ਹਰ ਇੱਕ ਸਾਲ ਹਵਨ ਯੱਗ ਕਰਵਾ ਕੇ ਸਾਡੇ ਸਾਰਿਆਂ ਨੂੰ ਹੀ ਇੱਕ ਤਰ੍ਹਾਂ ਦਾ ਸਫਲਤਾ ਦਾ ਉਹ ਕਰਦੇ ਨੇ ਕਿ ਕਿ ਨਵੇਂ ਸਾਲ ਤੇ ਸਾਨੂੰ ਨਵਾਂ ਉਹ ਮਿਲਦਾ ਆਸ਼ੀਰਵਾਦ ਮਿਲਦਾ ਹੈ ਵੱਡਿਆਂ ਦਾ ਵੀ ਤੇ ਭਗਵਾਨ ਪਰਸ਼ੂਰਾਮ ਜੀ ਦਾ ਵੀ ਤੇ ਮੈਂ ਇਸ ਮੌਕੇ ਸਾਰਿਆਂ ਨੂੰ ਨਵਾਂ ਵਰਸ਼ ਦੀਆਂ ਤੇ ਮਾਤਾ ਦੇ ਨਵਰਾਤਿਆਂ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਅਸੀਂ ਜਿਵੇਂ ਕਿ ਜੋਸ਼ੀ ਜੀ ਹਰ ਇੱਕ ਸਾਲ ਇਸ ਸਾਲ ਨਵਾਂ ਕੈਲੰਡਰ ਵੀ ਰਿਲੀਜ਼ ਕਰਦੇ ਨੇ ਉਹ ਵੀ ਸਾਰਿਆਂ ਨੂੰ ਦਿੱਤਾ ਜਾਊਗਾ ਜੀ ਸਭ ਤੋਂ ਪਹਿਲਾਂ ਤਾਂ ਦਿਵਾਨ ਤੇ ਜੈ ਤੁਹਾਨੂੰ ਵੀ ਬਹੁਤ ਬਹੁਤ ਮੁबारकਾਂ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਮੁबारकਾਂ ਨਮਸਕਾਰ ਅੱਜ ਮਾਤਾ ਦੇ ਚੇਤਰ ਦੇ ਜਿਹੜੇ ਨਵਰਾਤਰੇ ਨੇ ਪਹਿਲਾ ਨਵਰਾਤਰਾ ਹੈ ਤੇ ਨਮਸੰਮਤ ਵੀ ਹੈ ਇਸ ਕਰਕੇ ਅੱਜ ਇਸ ਤੁਹਾਡੇ ਪਵਿੱਤਰ ਵਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਵਾਦ ਦਿੰਦੇ ਆ ਤੇ ਮਾਹਮਾਈ ਦੇ ਚਰਨਾਚਰ ਅਰਦਾਸ ਬੇਨਤੀ ਕਰਦੇ ਆ ਇਹ ਮਾਹਮਾਈ ਸਾਰਿਆਂ ਦੇ ਕਿਰਪਾ ਬਣਾਈ ਰੱਖਿਓ ਤੇ ਮੇਰ ਪਰ ਹੱਥ ਰੱਖਿਓ ਅੱਜ ਬ੍ਰਾਹਮਣ ਸਭਾ ਪਰਸ਼ੂਰਾਮ ਧਰਮਸ਼ਾਲਾ ਦੇ ਵਿੱਚ ਹਵਨ ਜਗ ਕਰਕੇ ਸਾਡੇ ਪ੍ਰਧਾਨ ਜੀ ਤੇ ਸਾਰੇ ਸਾਡੇ ਯੂਥ ਦੇ ਪਾਠਕ ਸਾਹਿਬ ਸਾਰੇ ਇਹਨਾਂ ਦੀ ਟੀਮ ਸਾਰੇ ਨਾਲ ਲੱਗ ਕੇ ਇਕੱਠੇ ਹੋ ਕੇ ਬ੍ਰਾਹਮਣ ਸਭਾ ਦੇ ਜਿੰਨੇ ਵੀ ਹੋਂਦ ਸਾਡੇ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਹਵਨ ਕਰਕੇ ਨਵੇਂ ਸਾਮਨ ਦੀ ਸ਼ੁਰੂਆਤ ਕਰਦੇ ਆ ਤੇ ਨਾਲ ਹੀ ਇੱਕ ਨਵਾਂ ਕੈਲੰਡਰ ਵੀ ਰਿਲੀਜ਼ ਕੀਤਾ ਜਾਂਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਤਰਨਪਾਲ ਜੋਸ਼ੀ ਜੀ ਜੋ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ ਬਹੁਤ ਵਧੀਆ ਸਵਾਵਾ ਆਪਣੀਆਂ ਨਿਭਾ ਰਹੇ ਨੇ ਸਮਾਜ ਦੇ ਵਿੱਚ ਵੀ ਹਰ ਇੱਕ ਜੋ ਵੀ ਸਮਾਜ ਦਾ ਮੈਂਬਰ ਹੈ ਹਰ ਇੱਕ ਦੇ ਨਾਲ ਬੜਾ ਪ੍ਰੇਮ ਪਿਆਰ ਦੇ ਨਾਲ ਰਹਿਣਾ ਤੇ ਹਰ ਇੱਕ ਨੂੰ ਪਿਆਰ ਵੰਡਣਾ ਇਹੀ ਉਹਨਾਂ ਦਾ ਕੰਮ ਹੈ ਤੇ ਜੇ ਉਹ ਸਾਨੂੰ ਨਮਾ ਸੰਮਤ ਹੈ ਅਸੀਂ ਇਹੀ ਅਰਦਾਸ ਬੇਨਤੀ ਹੈ ਵੀ ਸਾਰਿਆਂ ਵਾਸਤੇ ਖੁਸ਼ੀਆਂ ਖੜੇ ਲੈ ਕੇ ਆਵੇ ਕਿਉਂਕਿ ਇਹ ਜਿਹੜਾ ਨਮਸੰਮਤ ਇੱਕ ਜਨਵਰੀ ਵਾਲਾ ਨਹੀਂ ਹੁਣ ਹੈ ਨਮਸੰਮਤ ਆਹੀ ਹੈ ਕਿਉਂਕਿ ਨਵੀਂ ਫਸਲ ਆਉਂਦੀ ਹੈ ਰੁੱਤਾਂ ਦੀ ਦਰਖਤਾਂ ਦੀ ਆਪਾਂ ਦੇਖਦੇ ਹਾਂ ਜੋ ਨੇਚਰ ਦੀ ਹੈ ਉਹ ਸਾਰੇ ਪੌਦੇ ਨਵੇਂ ਐ ਪੱਤੇ ਖੇੜਦੇ ਨੇ ਸਾਰਿਆਂ ਐ ਨਵੀਂ ਸ਼ੁਰੂਆਤ ਹੁੰਦੀ ਹੈ ਮੌਸਮ ਬਦਲਦਾ ਹੈ ਤਾਂ ਨਮਸੰਮਤ ਸਾਡੇ ਜੋ ਹਿੰਦੁਸਤਾਨ ਦੇ ਵਿੱਚ ਇਹ ਮਨਾਇਆ ਜਾਂਦਾ ਹੈ ਇਸ ਕਰਕੇ ਅਸੀਂ ਇਸ ਨਮਸੰਮਤ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ